ਤੁਸੀਂ ਦੇਖ ਰਹੇ ਹੋ Daily Post Punjabi. Gur Sidhu ਦੇ ਪਿਤਾ ਸੁਖਬੀਰ ਸਿੰਘ ਸਿੱਧੂ ਦਾ ਪਿਛਲੇ ਦਿਨ ਦੇਹਾਂਤ ਹੋ ਗਿਆ ਸੀਗਾ ਤੇ ਅੱਜ ਉਹਨਾਂ ਦੇ ਪਿੰਡ ਦੇ ਵਿੱਚ ਮੌਜੂਦ ਹੈ। ਸੱਥ ਦੇ ਵਿੱਚ ਲੋਕ ਬੈਠੇ ਨੇਗੇ, ਬੜੇ ਅੱਖਾਂ ਦੇ ਵਿੱਚ ਜਿਹੜੇ ਕਿ ਹੰਝੂ ਨੇਗੇ, ਲੋਕਾਂ ਵਿੱਚ ਦੁੱਖ ਦਾ ਪਹਾੜ ਟੁੱਟਿਆ ਹੈਗਾ। ਇਸ ਪਿੰਡ ਦਾ ਕਹਿਣਾ ਹੈ ਕਿ ਬੜੇ ਚੰਗੇ ਇਨਸਾਨ ਸੀਗੇ ਸਾਡੇ ਸਰਪੰਚ ਸਾਹਿਬ, ਕਾਫੀ ਕੰਮ ਕਰਵਾਏ ਨੇਗੇ। ਗੱਲਬਾਤ ਕਰਾਂਗੇ। ਭਾਜੀ, ਕਿੰਨਾ ਕੁ ਜਿਹੜਾ ਕਿ ਜਾਣ ਤੋਂ ਬਾਅਦ ਘਾਟਾ ਪਿਆ ਹੈਗਾ ਪਿੰਡ ਨੂੰ?
ਨਾ ਪੂਰਾ ਹੋਣ ਵਾਲਾ ਘਾਟਾ ਹੈ ਜੀ ਇਹ। ਸਾਡੇ ਪਿੰਡ 'ਚ ਘਾਟਾ ਦੁਬਾਰੇ ਪੂਰਾ ਹੋਣਾ ਹੀ ਨਹੀਂ, ਐਂ ਕਹਿ ਲਓ। ਅੱਜ ਤਾਂ ਸਾਡਾ ਜਮਾਂ ਕਹਿ ਲਓ ਵੀ ਬੁਰਾ ਹਾਲ ਹੋ ਗਿਆ ਪਿੰਡ ਦਾ। ਉਹ ਕਿਹੜਾ ਬੰਦਾ ਹੈ ਜਿਹੜੇ ਨੇ ਪਿੰਡ ਦੇ ਵਿੱਚ ਦੁੱਖ ਨਹੀਂ ਮਨਾਇਆ ਉਹਨਾਂ ਦੇ ਜਾਣ ਦਾ। ਸਾਨੂੰ ਬਹੁਤ ਜ਼ਿਆਦਾ ਦੁੱਖ ਹੈ। ਠੀਕ ਹੈ ਜੀ।
ਅਸੀਂ ਹਰੇਕ ਲੋਕਾਂ ਨੂੰ ਪੁੱਛਦੇ ਕਿ ਕਾਫੀ ਨੇੜਤਾ ਹਰੇਕ ਲੋਕਾਂ ਨਾਲ ਰੱਖੀ ਗਈ ਹੈਗੀ।
ਹਾਂਜੀ, ਉਹਨਾਂ ਦਾ ਸਾਰੇ ਪਿੰਡ ਨਾਲ ਹੀ ਪਿਆਰ ਸੀਗਾ ਜੀ। ਪਹਿਲਾਂ ਨਾ ਉਹਨਾਂ ਦੇ ਪਿਤਾ ਜੀ ਦੀ ਜਦੋਂ ਡੈਥ ਹੋਈ ਆ, ਉਹ ਜਿਉਂਦੇ ਕਹਿੰਦੇ ਹੁੰਦੇ ਸੀ ਵੀ ਆਹ ਜਿਹੜਾ ਗੇਟ ਹੈਗਾ ਵੀ ਇਹ ਆਪਾਂ ਦੁਬਾਰੇ ਬਣਾਉਣਾ ਹੈਗਾ। ਤੇ ਇਹਨਾਂ ਦੀ ਖੁਆਇਸ਼ ਸੀ, ਇਹਨਾਂ ਨੇ ਮਤਲਬ ਪਿੰਡ ਦੇ ਵਿੱਚ ਇਹ ਦੁਬਾਰੇ ਗੇਟ ਦੀ ਉਸਾਰੀ ਕਰਾਈ ਆਪਦੇ ਕੋਲੋਂ ਪੈਸੇ ਲਾ ਕੇ। ਤੇ ਇਸੇ ਤੋਂ ਲੋਕਾਂ ਨੂੰ ਐਂ ਜੇ ਲੱਗਿਆ ਵੀ ਯਾਰ ਬੰਦਾ ਬਹੁਤ ਚੰਗਾ ਹੈ। ਇਹ ਖੁਦ ਚੋਣ ਨਹੀਂ ਸੀ ਲੜਨੀ ਚਾਹੁੰਦੇ ਸਰਪੰਚੀ ਦੀ। ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸਰਪੰਚ ਬਣੋ, ਵੀ ਫੇਰ ਤੁਸੀਂ ਪਿੰਡ ਦੇ ਹੋਰ ਵਿਕਾਸ ਵੀ ਕਰੋਗੇ, ਕਿਉਂਕਿ ਪਹਿਲਾਂ ਵੀ ਇਹ ਇੱਥੇ ਆਪਣੀ ਜਿਹੜੀ ਭਾਈ ਫਤਿਹ ਸਿੰਘ ਵੈਲਫੇਅਰ ਸੁਸਾਇਟੀ ਬਣੀ ਹੋਈ ਹੈ, ਉਹਦੇ ਪ੍ਰਧਾਨ ਹੈ, ਪਾਰਕ ਦੀ ਸਾਂਭ ਸੰਭਾਲ ਕਰਾਉਂਦੇ ਆ ਇਹ। ਤੇ ਇਹਨਾਂ ਨੇ ਬਹੁਤ ਸਾਰੇ ਪਿੰਡ ਦੇ ਵਿੱਚ ਹੁਣ ਉਹ ਸਰਪੰਚ ਬਣਨ ਤੋਂ ਬਾਅਦ ਵੀ ਇਹਨਾਂ ਨੇ ਆਹ ਥਾਪਰ ਮਾਡਲ ਬਣਵਾਇਆ, ਇੱਥੇ ਚਾਲੂ ਕਰਾਇਆ ਸੀਗਾ ਕੰਮ, ਤੇ ਇੱਕ ਆਹ ਨਰੇਗਾ ਭਵਨ ਦਾ ਕੰਮ ਵੀ ਸ਼ੁਰੂ ਹੋਇਆ ਵਾ। ਤਿੰਨ ਗਰੀਬ ਘਰਾਂ ਦੇ ਘਰ ਪਵਾ ਕੇ ਦਿੱਤੇ ਇਹਨਾਂ ਨੇ। ਤੇ ਆਹ ਗੇਟ ਦੇ ਉੱਤੇ ਤਾਂ ਇਹਨਾਂ ਨੇ ਪੈਸਾ ਆਪਦੀ ਜੇਬ ਚੋਂ ਲਾਇਆ ਸੀ, ਵੀ ਕਿਸੇ ਤੋਂ ਵੀ 1 ਰੁਪਈਆ ਵੀ ਨਹੀਂ ਕਿਸੇ ਤੋਂ ਲਿਆ, ਸਾਰੇ ਪੈਸੇ ਇਹਨਾਂ ਨੇ ਆਪਦੇ ਕੋਲੋਂ ਲਾਏ ਸੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਚੰਗੇ ਬੰਦੇ ਨੂੰ ਇਸ ਤਰ੍ਹਾਂ ਚਲੇ ਜਾਣਾ? ਲੋਕ ਬੜੇ ਯਾਦ ਕਰਦੇ ਨੇਗੇ, ਕਾਫੀ ਪਿੰਡ ਦੇ ਲੋਕ, ਅਸੀਂ ਸ਼ੁਰੂ ਤੋਂ ਬਾਜ਼ਾਰੋਂ ਆਏ ਹੈਗੇ, ਹਰੇਕ ਸੜਕਾਂ ਸਨਾਟਾ ਪਿਆ ਹੈਗਾ।
ਦੁੱਖ ਹੀ ਬਹੁਤ ਵੱਡਾ ਹੋ ਗਿਆ ਜੀ ਸਾਡੇ ਪਿੰਡ ਨੂੰ। ਐ ਸੀਗਾ ਵੀ ਹੁਣ 5-4 ਸਾਲਾਂ ਦੇ ਵਿੱਚ ਸਾਡੇ ਪਿੰਡ ਦਾ ਨਕਸ਼ਾ ਬਦਲ ਦੇਣਗੇ, ਇਹੋ ਜਿਹੇ ਇਨਸਾਨ ਸੀਗੇ। ਪਰ ਸਾਨੂੰ ਸਾਡੀਆਂ ਜਿਹੜੀਆਂ ਦਿਲ ਦੀਆਂ ਰੀਝਾਂ ਸੀਗੀਆਂ, ਉਹ ਦਿਲ ਦੇ ਵਿੱਚ ਹੀ ਲੈ ਕੇ ਤੁਰ ਗਏ ਦੁਨੀਆ ਤੋਂ, ਤੇ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਗੱਲ ਦਾ। ਪਰਿਵਾਰ ਨੂੰ ਤਾਂ ਘਾਟਾ ਹੈਗਾ ਹੀ ਹੈਗਾ, ਪਰ ਐਂ ਕਹਿ ਲਓ ਵੀ ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਉਹਨਾਂ ਦੇ ਜਾਣ ਨਾਲ।
ਸਰਪੰਚ ਸਾਹਿਬ ਕਹਿੰਦੇ ਗਾਇਕੀ ਦੇ ਵੀ ਬਹੁਤ ਸ਼ੌਕੀਨ ਸੀਗੇ, ਕੈਸਟਾਂ ਵੀ ਨਿਕਲੀਆਂ ਹੈਗੀ, ਮੁੰਡਾ ਵੀ ਉਹਨਾਂ ਦੀ ਕਰਕੇ ਜਿਹੜਾ ਕਿ ਸਿੰਗਿੰਗ ਤੇ ਆਇਆ ਹੈਗਾ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹਨਾਂ ਨੂੰ ਗਾਉਣ ਦਾ ਸ਼ੌਂਕ, ਇਹਨਾਂ ਦੇ ਪਿਤਾ ਜੀ ਨੂੰ ਵੀ ਪਹਿਲਾਂ ਗਾਉਣ ਦਾ ਸ਼ੌਂਕ ਸੀ। ਇਹਨਾਂ ਦੇ ਤਾਇਆ ਜੀ ਕਵੀਸ਼ਰ ਸੀਗੇ ਤੇ ਉਹ ਕਵੀਸ਼ਰੀਆਂ ਕਵੂਸ਼ਰੀਆਂ ਗਾਉਂਦੇ ਸੀ, ਤੇ ਉਸ ਤੋਂ ਬਾਅਦ ਇਹਨਾਂ ਦੇ ਪਿਤਾ ਜੀ ਨੂੰ ਵੀ ਗਾਉਣ ਦਾ ਸ਼ੌਂਕ ਸੀ, ਪਰ ਉਹ ਮਾਸਟਰ ਲੱਗੇ ਹੋਣ ਕਰਕੇ ਬੜਾ ਇਸ ਕੰਮ 'ਚ ਵੱਧ ਨਹੀਂ ਸਕੇ। ਉਹ ਆਪ ਗਾ ਗੂ ਲੈਂਦੇ ਸੀਗੇ ਆਪਦੇ ਮਨੋਰੰਜਨ ਵਾਸਤੇ। ਤੇ ਇਹਨੂੰ ਵੀ ਸਰਦਾਰ ਸੁਖਵੀਰ ਸਿੰਘ ਸਰਪੰਚ ਸਾਹਿਬ ਨੂੰ ਵੀ ਸਾਡੇ ਨੂੰ ਬਹੁਤ ਗਾਉਣ ਦਾ ਸ਼ੌਂਕ ਸੀ। ਇਹਨਾਂ ਨੇ ਇੱਕ ਕੈਸਟ ਵੀ ਰਿਲੀਜ਼ ਕਰਾਈ ਸੀ, ਉਹ ਦਿਨ ਕਦੋਂ ਆਉਣਗੇ ਮੁੜ ਕੇ। ਤੇ ਪਰ ਉਸ ਤੋਂ ਬਾਅਦ ਫਿਰ ਇਹਨਾਂ ਦਾ ਬੇਟਾ ਪਲੱਸ 2 ਕਰਕੇ ਬਾਹਰ ਚਲਿਆ ਗਿਆ, ਉਹਨੂੰ ਵੀ ਗਾਉਣ ਦਾ ਸ਼ੌਂਕ ਸੀ। ਇਹ ਮਤਲਬ ਘਰ ਦੇ ਵਿੱਚ ਦੱਸਦੇ ਹੈਗੇ ਵੀ ਤਿੰਨੇ ਦਾਦਾ ਪੋਤਾ, ਸੁਖਵੀਰ ਸਿੰਘ ਤੇ ਉਹਨਾਂ ਦੇ ਪਿਤਾ ਜੀ ਹਰਨੇਕ ਸਿੰਘ ਜੀ ਤੇ ਮੁੰਡਾ ਗੁਰਸਿੱਧੂ, ਇਹ ਤਿੰਨੇ ਜਾਣੇ ਵੀ ਘਰੇ ਗਾਉਂਦੇ ਰਹੇ ਨੇ।
ਹਰਨੇਕ ਸਿੰਘ ਜੀ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ?
ਬਹੁਤ ਵਧੀਆ ਨੇਕ ਦਿਲ ਇਨਸਾਨ ਉਹ ਸੀਗੇ ਜੀ। ਉਹਨਾਂ ਨੇ ਸਾਡੇ ਇੱਥੇ ਨੇੜੇ ਨੇੜੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਬਹੁਤ ਪੜ੍ਹਾਇਆ ਹੈ, ਬੱਚਿਆਂ ਦਾ ਭਵਿੱਖ ਬਣਾਇਆ ਉਹਨਾਂ ਨੇ।
ਤੇ
ਬੇਟਾ ਬਾਹਰੋਂ ਆਇਆ ਫੋਰਨ ਤੋਂ, ਦੇਖਿਆ ਕਾਫੀ ਭਾਵੁਕ ਹੋਇਆਗਾ। ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਬੇਟੇ ਨੂੰ ਫੋਰਨ ਭੇਜਿਆ, ਸਟੈਂਡ ਕੀਤਾਗਾ, ਪਿਤਾ ਦਾ ਚੱਲ ਜਾਣਾਗਾ?
ਦੇਖੋ ਜੀ, ਅਸੀਂ ਗਏ ਸੀਗੇ ਜਦੋਂ ਬੇਟਾ ਆਇਆ ਹੈਗਾ ਬਾਹਰੋਂ ਤੇ ਮਿਲ ਕੇ ਆਏ ਆ ਵੀ ਬਹੁਤ ਮੁੰਡੇ ਦਾ ਵੀ ਵਿਚਾਰੇ ਦਾ ਮਨ ਦੁਖੀ ਆ। ਦੁਖੀ ਹੋਣੇ ਆ ਜੀ, ਮਾਂ ਪਿਓ ਕਿਹੜਾ ਰੱਖਿਆ ਪਿਆ ਕਿਤੇ ਧਰਿਆ ਪਿਆ, ਬੱਚੇ ਦਾ ਵੀ ਮਨ ਦੁਖੀ ਹੈ। ਚਲੋ ਪ੍ਰਮਾਤਮਾ ਦਾ ਭਾਣਾ ਹੈ ਜੀ, ਮੰਨਣਾ ਤਾਂ ਪੈਂਦਾ ਪਰ ਔਖਾ ਬਹੁਤ ਹੈ।
ਕਹਿੰਦੇ ਇੱਥੇ ਵੀ ਤੁਹਾਡੇ ਕੋਲ ਵੀ ਆ ਕੇ ਬਹਿੰਦੇ ਸੀਗੇ, ਕਾਫੀ ਟਾਈਮ ਬਿਤਾ ਕੇ ਜਾਂਦੇ ਸੀ, ਖੇਡਦੇ ਸੀਗੇ, ਹੋਰ ਵੀ ਗੱਲਾਂ ਕਰਦੇ ਸੀ, ਪਿੰਡ ਦੇ ਵਿਕਾਸ ਦੀ ਗੱਲਾਂ ਕਰਦੇ ਸੀਗੇ।
2 ਦਿਨ ਪਹਿਲਾਂ ਜੀ ਉਹ ਇੱਥੇ ਹੀ ਬਹਿ ਗਿਆ ਆ ਕੇ ਸਾਡੇ ਕੋਲੇ, ਅੱਜ ਇੱਥੇ ਮੈਂ ਬੈਠਾ, ਇੱਥੇ ਅਸੀਂ ਤਾਂਸ ਖੇਡੀ ਜਾਂਦੇ ਹਾਂ ਇੱਧਰਲੇ ਪਾਸੇ ਤੇ ਮਤਲਬ ਕਹਿੰਦਾ ਵੀ ਚੌੜ ਕਰਨ ਲੱਗ ਜਾਂਦੇ ਹਾਂ ਅਸੀਂ ਇੱਕ ਦੂਜੇ ਨਾਲ ਵੀ ਤੂੰ ਪੱਤਾ ਰੱਖ ਕੇ ਲਾਤਾ, ਤਾਂਸ ਖੇਡਦੇ ਸੀਗੇ। ਤੇ ਉਹਨੇ ਬੈਠੇ ਬੈਠੇ ਨੇ ਆਪਦੇ ਮੋਬਾਈਲ ਦੇ ਉੱਤੇ ਵੀਡੀਓ ਬਣਾ ਕੇ ਆਪਦੇ Facebook ਚੈਨਲ ਦੇ ਉੱਤੇ ਤੁਸੀਂ ਦੇਖ ਲਿਓ ਪਾਈ ਵੀ ਹੈ ਉਹਨਾਂ ਦੀ। ਤੇ ਬਸ ਐਂ ਸਾਡੇ ਕੋਲੇ ਆ ਜਾਂਦੇ ਸੀ, ਇੱਥੇ ਪਾਰਕ 'ਚ ਸੈਰ ਸ਼ੂਰ ਕਰਨ ਜਾਂਦੇ ਸੀਗੇ ਤੇ ਫਿਰ ਉੱਥੋਂ ਪਸੀਨਾ ਪਸੂਨਾ ਆ ਜਾਂਦਾ ਤਾਂ ਹਵਾ ਲੈਣ ਦੇ ਮਾਰੇ ਸਵੇਰੇ ਸਵੇਰੇ ਵੀ ਇੱਥੇ ਆ ਕੇ ਬਹਿ ਜਾਂਦੇ ਸੀ ਸਾਡੇ ਕੋਲੇ।
ਅੱਛਾ, ਸਰਪੰਚੀ ਤੇ ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਨੂੰ ਤੇ ਕਿਹੜੀ ਪਾਰਟੀ ਨਾਲ ਜੁੜੇ ਹੋਏ ਸੀ?
ਉਹ ਜੀ ਊਂ ਤਾਂ ਕਹਿ ਲਓ ਵੀ ਸਾਰੇ ਪਿੰਡ ਦੇ ਹੀ ਸੀਗੇ ਜੀ, ਪਾਰਟੀਆਂ ਦਾ ਉਹਨਾਂ ਨੂੰ ਕੋਈ ਬੜਾ ਮਸਲਾ ਹੈ ਨਹੀਂ ਸੀ। ਪਰ ਹੁਣ ਜਦੋਂ ਦੇ ਐਮਐਲਏ ਸਾਹਿਬ ਬਣੇ ਸਾਡੇ ਪਿੰਡ ਦੇ ਮਾਸਟਰ ਜਗਸੀਰ ਸਿੰਘ ਜੀ, ਉਦੋਂ ਦੀ ਥੋੜ੍ਹੀ ਜਿਹੀ ਉਧਰ ਨੇੜਤਾ ਜ਼ਿਆਦਾ ਸੀ ਆਮ ਆਦਮੀ ਪਾਰਟੀ ਕੰਨੀ ਇਹਨਾਂ ਦੀ ਹੋ ਗਈ ਸੀਗੀ। ਤੇ
ਵੈਸੇ ਕਿਹੜੀ ਪਾਰਟੀ?
ਆਮ ਆਦਮੀ ਪਾਰਟੀ ਦੇ ਨਾਲ। ਹਾਂਜੀ।
ਹੁਣ ਆਮ ਆਦਮੀ, ਪਹਿਲਾਂ ਕਿਹੜੀ ਪਾਰਟੀ ਨਾਲ ਸੀ?
ਪਹਿਲਾਂ ਇਹਨਾਂ ਦੇ ਪਿਤਾ ਜੀ ਸੀਗੇ ਜੀ ਸ਼੍ਰੋਮਣੀ ਅਕਾਲੀ ਦਲ 'ਚ। ਹਾਂ, ਉਹ ਫਿਰ ਟੀਚਰ ਹੋਣ ਕਰਕੇ ਬਾਹਲਾ ਐਕਟੀਵਿਟੀ ਕਰ ਨਹੀਂ ਸੀ ਸਕਦੇ ਨਾ, ਮੁਲਾਜ਼ਮ ਹੋਣ ਕਰਕੇ ਉਹਨਾਂ ਨੇ ਉਹ ਅਕਾਲੀ ਦਲ ਦੇ ਸੀਗੇ ਬੰਦੇ ਉਹ।
ਤਾਂ ਬਿਲਕੁਲ ਹੋਰ ਵੀ ਗੱਲਬਾਤ ਕਰਦੇ ਹੈਗੇ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਤੁਹਾਡੇ ਸਰਪੰਚ ਸਾਹਿਬ ਦੇ ਜਿਹੜੇ ਕੰਮ ਅੱਜ ਵੀ ਲੋਕ ਯਾਦ ਕਰਦੇ ਨੇ, ਜਾਣ ਤੋਂ ਬਾਅਦ ਵੀ ਕਹਿੰਦੇ ਘਾਟਾ ਬਹੁਤ ਪਿਆ ਇਸ ਪਿੰਡ ਨੂੰ?
ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਸਾਡਾ ਪਿੰਡ ਹੈ ਨਾ, ਇਹ ਪਿੰਡ ਦੇ ਵਿੱਚ ਮੈਂ ਆਪ ਬਤੌਰ ਮੁਲਾਜ਼ਮ ਹੋਣ ਦੇ ਕਰਕੇ, ਕਿਉਂ ਮੈਂ ਵੀ ਪੰਚਾਇਤ ਸੈਕਟਰੀ ਹਾਂ, ਪਿੰਡਾਂ ਦੇ ਵਿਕਾਸਾਂ ਦਾ ਕੰਮ ਕੀਤਾ ਹੈ। ਲਗਭਗ ਮੈਨੂੰ ਵੀ 25.5 ਸਾਲ ਹੋ ਗਏ ਇਸ ਮਹਿਕਮੇ ਚ ਆਏ ਨੂੰ। ਪਰ ਸਾਡੇ ਪਿੰਡ ਨੇ ਇਸ ਵਾਰੀ ਮਤਲਬ ਏਕਤਾ ਦਾ ਸਬੂਤ ਦਿੱਤਾ ਕਿ ਚੰਗਾ ਬੰਦਾ ਮੂਹਰੇ ਲਿਆਂਦਾ ਜਾਵੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਸਭ ਤੋਂ ਜਿਹੜੀ ਵੱਡੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਪਾਰਟੀ ਵਾਈਜ਼ ਨਹੀਂ, ਭਾਵੇਂ ਕੋਈ ਵੀ ਸਰਕਾਰ ਹੈ, ਸਾਡੇ ਪਿੰਡ ਦੇ ਵਿੱਚ ਇੱਕ ਦੂਜੇ ਪ੍ਰਤੀ ਵਿਰੋਧਤਾ ਨਹੀਂ, ਸਾਰੇ ਪਿੰਡ ਦੀ ਇੱਕ ਦੂਜੇ ਪ੍ਰਤੀ ਸਾਂਝ ਹੈ, ਇੱਕ ਦੂਜੇ ਪ੍ਰਤੀ ਹਮਦਰਦੀ ਹੈ, ਹਰੇਕ ਨਾਲ ਲੋਕ ਇੱਕ ਦੂਜੇ ਨਾਲ ਖੜਦੇ ਹੈ। ਜਿੱਥੋਂ ਤੱਕ ਸਰਪੰਚ ਸਾਹਿਬ ਦੀ ਗੱਲ ਹੈ ਵੀ ਇਹਨਾਂ ਨੂੰ ਲਗਭਗ ਅਕਤੂਬਰ 2024 ਦੇ ਵਿੱਚ ਚੁਣਿਆ ਗਿਆ, ਉਹਦਾ ਅਰਸਾ ਮੇਰੇ ਹਿਸਾਬ ਨਾਲ 9 ਮਹੀਨੇ ਬਣਦਾ ਹੈ, 10 ਮਹੀਨੇ ਲਾ ਲਓ। 10 ਮਹੀਨਿਆਂ ਦੇ ਵਿੱਚ ਵੀ ਮੈਂ ਤਾਂ ਬਾਹਰ ਰਹਿਣਾ ਗਾ ਪਿੰਡ ਤੋਂ, ਰਾਮਪੁਰੇ ਰਿਹਾਇਸ਼ ਹੈ ਮੇਰੀ, ਪਿੰਡ ਮੇਰਾ ਇਹੀ ਹੈ ਚੱਕ ਫਤਿਹ ਸਿੰਘ ਵਾਲਾ।
ਪਰ ਇਹਨਾਂ ਨੇ ਜੋ ਵੀ ਕੰਮ ਕੀਤੇ, ਉਹ ਆਪਦੀਆਂ ਚੰਗੇ ਕੰਮਾਂ ਦੀਆਂ ਜਿਹੜੀਆਂ ਯਾਦਾਂ ਛੱਡ ਕੇ ਗਏ ਨੇ। ਇਸ ਕਰਕੇ ਪਿੰਡ ਨੂੰ ਤਾਂ ਹੈਗੀ ਹੈਗਾ, ਪਰਿਵਾਰ ਨੂੰ ਵੀ ਨਾ ਹੋਣ ਪੂਰਾ ਹੋਣ ਵਾਲਾ ਘਾਟਾ ਹੈ ਅਤੇ ਇਲਾਕੇ ਦੇ ਵਿੱਚ ਵੀ ਸੋਗ ਦੀ ਲਹਿਰ ਹੈ।
ਪਿਤਾ ਜੀ ਨੂੰ ਦੇਖਿਆ, ਇਹਨਾਂ ਦੇ ਪਿਤਾ ਜੀ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ?
ਪਿਤਾ ਜੀ ਨਾਲ ਤਾਂ ਮੈਂ ਬਹੁਤ ਵਰਤਿਆ ਵੀ ਹੈ ਜੀ, ਬਹੁਤ ਚੰਗਾ। ਉਹਨਾਂ ਦਾ ਨਾਂ ਵੀ ਹਰਨੇਕ ਸਿੰਘ ਸੀ ਤੇ ਸੁਭਾਅ ਵੀ ਨੇਕ ਹੀ ਸੀ, ਕਿਉਂਕਿ ਉਹ ਵੀ ਮਤਲਬ ਸੋਸ਼ਲ ਵਰਕਰ ਸੀ। ਪਹਿਲਾਂ ਕੁਛ ਟਾਈਮ ਪਹਿਲਾਂ ਇਹਨਾਂ ਨੇ ਲਾਇਬ੍ਰੇਰੀ ਵੀ ਖੋਲ੍ਹੀ ਹੈ, ਗੇਟ ਜਿੱਥੇ ਬਣਿਆ ਇੱਥੇ ਇਹਨਾਂ ਨੇ ਆਪਦੇ ਪੈਸਿਆਂ ਦੀ ਲਾਇਬ੍ਰੇਰੀ ਵੀ ਬੁੱਕਾਂ ਲਿਆ ਕੇ ਪਿੰਡ ਨੂੰ ਪੜ੍ਹਾਈ ਵੱਲ ਪਾਉਣ ਵਾਸਤੇ ਉਹ ਸਰੋਤ ਬਣੇ। ਇਸ ਕਰਕੇ ਇਹ ਪਹਿਲਾਂ ਤੋਂ ਹੀ ਸਾਰਾ ਪਰਿਵਾਰ ਸੋਸ਼ਲ ਹੈ।
ਜੇ ਕੰਮਾਂ ਦੀ ਗੱਲ ਕੀਤੀ ਜਾਵੇ, ਕਿਹੜੇ ਕਿਹੜੇ ਕੰਮ ਜਿਹੜੇ ਸ਼ੁਰੂ ਕਰਾ ਚੁੱਕੇ ਸੀ, ਖੜੇ ਆ ਹੁਣੇ ਕੰਮ?
ਇਹਨਾਂ ਨੇ ਪਹਿਲਾਂ ਤਾਂ ਜੀ ਥਾਪਰ ਮਾਡਲ ਦਾ ਪ੍ਰੋਜੈਕਟ ਇੱਕ ਸਰਕਾਰ ਵੱਲੋਂ ਆਇਆ ਹੈ, ਉਹਦੀ ਸ਼ੁਰੂਆਤ ਕੀਤੀ। ਉਸ ਤੋਂ ਬਾਅਦ ਜਿੱਥੇ ਇੰਟਰਲੋਕ ਦੀ ਸੀਗੀ ਘਾਟ, ਜਿੱਥੇ ਲੱਗਣ ਵਾਲੀ ਸੀ, ਉਹ ਲਵਾਈ। ਉਸ ਤੋਂ ਬਾਅਦ ਇੱਥੇ ਇੱਕ ਨਰੇਗਾ ਭਵਨ ਬਣ ਰਿਹਾ ਹੈ, ਉਹਦੀ ਸ਼ੁਰੂਆਤ ਕੀਤੀ, ਉਹ ਹਜੇ ਵਿਚਕਾਰ ਹੀ ਪਿਆ ਹੈ, ਅੱਧ ਵਾਟੇ ਰਹਿ ਗਿਆ। ਬਾਕੀ ਹੋਰ ਵੀ ਪਿੰਡ ਦੇ ਗਰੀਬਾਂ ਨਾਲ ਘਰ ਵੀ ਇਹਨਾਂ ਨੇ, ਮੈਂ ਸੁਣਿਆ ਵੀ ਚਾਰ ਪੰਜ ਪਵਾਏ ਆਪਦੀ ਸਰਪੰਚੀ ਦੌਰਾਨ। ਬਾਕੀ ਹਰ ਵਰਗ ਨਾਲ ਇਹ ਗਰੀਬ ਸੀ, ਭਾਵੇਂ ਅਮੀਰ ਸੀ, ਭਾਵੇਂ ਕੋਈ ਆਮ ਸੀ, ਉਹਨਾਂ ਨਾਲ ਉਹਨਾਂ ਦੇ ਕੰਮ ਦੇ ਵਿੱਚ ਇਕਜੁੱਟ ਹੋ ਕੇ ਤਤਪਰ ਰਹਿੰਦੇ ਸੀ, ਹਮੇਸ਼ਾ ਲੋਕਾਂ ਦੀ ਸੇਵਾ ਕਰਦੇ ਸੀ।
ਇਹਨਾਂ ਦੇ ਬੱਚੇ ਵਿਆਹੇ ਹੋਏ ਨੇ ਕਿ ਜੇ ਗੱਲ ਕੀਤੀ?
ਨਹੀਂ ਜੀ, ਬੱਚੇ ਛੋਟੇ ਹੈ। ਇੱਕ ਤਾਂ ਜਿਹੜਾ Gur Sidhu ਪ੍ਰਸਿੱਧ ਗਾਇਕ ਹੈ, ਉਹਨਾਂ ਦੀ ਉਮਰ ਲਗਭਗ 27 ਕੁ ਸਾਲ ਹੈ। 27 ਸਾਲ ਜਿਹੜਾ ਮੈਨੂੰ ਪਤਾ ਲੱਗਿਆ, ਮੈਂ ਪਰਿਵਾਰ ਜਾ ਕੇ, 27 ਸਾਲ ਹੈ ਜੀ। ਛੋਟਾ ਬੇਟਾ ਹਜੇ 10ਵੀਂ ਚ ਆ, ਉਹ ਮੇਰੇ ਲਗਭਗ 15 ਕੁ ਸਾਲ ਦਾ ਜੀ। ਤੇ ਉਸ ਤੋਂ ਸਿਵਾਏ ਇਹਨਾਂ ਦੇ ਮਾਤਾ ਜੀ ਤੇ ਇਹਨਾਂ ਦੇ ਘਰ ਵਾਲੀ ਜੀ। ਹੁਣ ਮਾਤਾ ਜੀ ਤਾਂ ਨਾਂ ਸ਼ਾਇਦ ਮਹਿੰਦਰ ਕੌਰ ਹੈ ਜੀ, ਤੇ ਉਹਨਾਂ ਦੇ ਘਰ ਵਾਲੀ ਦਾ ਨਾਮ ਮੈਨੂੰ ਪੱਕਾ ਨਹੀਂ ਪਤਾ ਜੀ।
ਚਲੋ।
ਪਰਮਿੰਦਰ ਕੌਰ ਜੀ।
ਇੱਕ ਗੇਟ ਵੀ ਕਹਿੰਦੇ ਤਿਆਰ ਕੀਤਾ ਹੈ ਪਿਤਾ ਜੀ ਦੀ ਯਾਦ ਦੇ ਵਿੱਚ, ਇਕੱਲਿਆਂ ਨੇ ਕੀਤਾ ਹੈ?
ਗੇਟ ਨਾ ਸਾਡੇ ਇੱਥੇ ਆਪਣਾ ਗੁਰੂ ਘਰ ਬਣਿਆ ਹੋਇਆ ਜੀ, ਉੱਥੇ ਪਾਤਸ਼ਾਹੀ ਦਸਵੀਂ ਆਈ ਹੈ, ਉੱਥੇ ਗੁਰੂ ਸਾਹਿਬ ਦੇ ਬਸਤਰ ਵੀ ਪਏ ਨੇ, ਉੱਥੇ ਸੰਗਤਾਂ ਦੂਰੋਂ ਦਰਸ਼ਨ ਕਰਨ ਆਉਂਦੀਆਂ। ਪਹਿਲਾਂ ਇੱਥੇ ਨਾ ਪੁਰਾਤਨ ਸਮੇਂ 'ਚ ਦਰਵਾਜ਼ਾ ਸੀਗਾ ਜੀ, ਉਹ ਦਰਵਾਜ਼ਾ ਖੰਡਰ ਹੋਣ ਕਰਕੇ ਉਹ ਢਾਹ ਦਿੱਤਾ ਗਿਆ ਸੀ। ਇਹਨਾਂ ਨੇ 2 ਸਾਲ ਪਹਿਲਾਂ, ਸਰਪੰਚੀ ਤੋਂ ਪਹਿਲਾਂ, ਇਹਨਾਂ ਨੇ ਇਸ ਗੇਟ ਨੂੰ ਆਗਮਨ ਗੇਟ ਬਣਾ ਕੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇਹਨਾਂ ਨੂੰ ਮਤਲਬ ਗੇਟ ਬਣਾ ਕੇ ਪਿੰਡ ਨੂੰ ਸਪੁਰਦ ਕੀਤਾ ਜੀ ਇਹਨਾਂ ਨੇ ਆਪਦੇ ਪੈਸਿਆਂ ਤੇ।
ਤਾਂ ਬਿਲਕੁਲ ਹੋਰ ਵੀ ਗੱਲਬਾਤ ਕਰਾਂਗੇ, ਸਾਡੇ ਨਾਲ ਨੇ।
ਦੁੱਖਾਂ ਦਾ ਤਾਂ ਨਾ ਹੋਣ ਵਾਲਾ ਘਾਟਾ ਪਿਆ ਜੀ ਸਾਰੇ ਪਿੰਡ ਨੂੰ, ਨਗਰ ਨੂੰ ਤੇ ਪਰਿਵਾਰ ਨੂੰ ਤਾਂ ਪੈਣਾ ਹੀ ਪੈਣਾ ਜੀ। ਸਾਡੇ ਇਲਾਕੇ ਨੂੰ ਹੀ ਪਿਆ ਜੀ, ਕਿਉਂਕਿ ਬਹੁਤ ਹੀ ਨੇਕ ਇਨਸਾਨ ਸੀਗੇ, ਨਾ ਕਦੇ ਕਿਸੇ ਨਾਲ ਲੜੇ ਸੀ, ਨਾ ਕਦੇ ਝਗੜੇ ਸੀਗੇ।
ਬਹੁਤ ਹੀ ਘਾਟਾ ਪਿਆ ਜੀ ਸਾਨੂੰ। ਜਦੋਂ ਹੁਣ ਸਹੁੰ ਚੱਕ ਸਮਾਗਮ ਸੀਗਾ, ਨਾਲਲੇ ਪਿੰਡਾਂ ਦੇ ਸਰਪੰਚਾਂ ਨੂੰ ਆਪ ਨਾਲ ਲੈ ਕੇ ਗਿਆ ਵੀ ਆਪਾਂ ਇਕੱਲੇ ਨਹੀਂ ਚੱਲਦੇ ਯਾਰ, ਵੀ ਆਪਾਂ ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਆਪਦੇ ਕੋਲੋਂ ਗੱਡੀ ਦਾ ਖਰਚਾ ਕਰਕੇ ਸਾਰਾ ਨਾਲ ਲੈ ਕੇ ਗਿਆ ਜੀ, ਤੇ ਲੋਕਾਂ ਦੇ ਕੰਮ ਵੀ ਬਹੁਤ ਕਰਾਉਂਦਾ ਸੀ ਨਾਲ ਲੈ ਸਰਪੰਚਾਂ ਦੇ।